ਲਾਈਵ ਚੱਲ ਰਿਹਾ। ਕਹਿੰਦੇ ਲਾਈਵ ਚੱਲ ਰਿਹਾ।
ਦੇਖੋ, ਇਸ ਤਰ੍ਹਾਂ ਜੀ ਕਿ ਜਿਸ ਤਰ੍ਹਾਂ ਅਸੀਂ ਪਹਿਲੇ ਵੀ ਇਹ ਗੱਲ ਕਹੀ ਸੀ, ਕੱਲ ਸਾਰੇ ਸੀਐਲਪੀ ਦੇ ਸਾਰੇ ਸਾਥੀ ਮੈਂਬਰਸ ਦੀ ਮੀਟਿੰਗ ਹੋਈ ਸੀ। ਉੱਥੇ ਕਾਂਗਰਸ ਪਾਰਟੀ ਨੇ ਇਹ ਫੈਸਲਾ ਕੀਤਾ ਸੀ ਕਿ ਪਾਣੀਆਂ ਦੇ ਇਸ਼ੂ ਤੇ, ਕਿਉਂਕਿ ਪਾਣੀ ਸ਼ਾਹ ਰਗ ਏ ਸਾਡੀ, ਉਹਦੇ ਵਿੱਚ ਅਸੀਂ ਗਵਰਨਮੈਂਟ ਆਫ ਪੰਜਾਬ ਨੂੰ ਪੂਰੀ ਆਪਣੀ ਕੋਆਪਰੇਸ਼ਨ ਦੇਵਾਂਗੇ। ਬਟ ਅਨਫੋਰਚੂਨਟਲੀ ਮੈਂ ਸਮਝਦਾ ਕਿ ਬਹੁਤ ਸਾਰੀਆਂ ਚੀਜ਼ਾਂ ਜਿਹੜੀਆਂ ਇਹਦੇ ਵਿੱਚ ਲੈ ਕੇ ਆਣੀਆਂ ਚਾਹੀਦੀਆਂ ਸੀ, ਸਾਰਿਆਂ ਨੇ ਮੈਂਸ਼ਨ ਕੀਤਾ, ਮੈਂ ਜ਼ਿਕਰ ਕੀਤਾ, ਪ੍ਰਗਟ ਸਿੰਘ ਜੀ ਨੇ ਜ਼ਿਕਰ ਕੀਤਾ, ਰਾਣਾ ਜੀ ਨੇ ਜ਼ਿਕਰ ਕੀਤਾ, ਤ੍ਰਿਪਤ ਰਜਿੰਦਰ ਸਿੰਘ ਜੀ ਉਹਨਾਂ ਨੇ ਵੀ ਜ਼ਿਕਰ ਕੀਤਾ ਕਿ ਸਾਰਿਆਂ ਨੂੰ ਇੰਪੋਰਟੈਂਟ ਸੀ ਜਿਹੜੀ ਉੱਨੀ ਸੌ ਛਿਆਹਠ ਦੇ ਵਿੱਚ ਜਿਹੜੀਆਂ ਸੈਕਸ਼ਨਸ ਅਠੱਤਰ, ਉਣਹੱਤਰ ਤੇ ਅੱਸੀ ਸੀ, ਉਹਨਾਂ ਬਾਰੇ ਰੈਜ਼ੋਲੂਸ਼ਨ ਬਕਾਇਦਾ ਤੌਰ ਲੈ ਕੇ ਆਉਣਾ ਚਾਹੀਦਾ ਸੀ। ਉਹਦਾ ਅਜੇ ਵੇਰਵਾ ਇਹਨਾਂ ਨੇ ਇਹਦੇ 'ਚ ਦਿੱਤਾ ਨਹੀਂ। ਇਸ ਲੜਾਈ ਦੇ ਵਿੱਚ ਅਸੀਂ ਗਵਰਨਮੈਂਟ ਨੂੰ ਇੰਨੀ ਗੱਲ ਕਹੀ ਹੈ ਕਿ ਗੰਭੀਰ ਹੋਣ ਦੀ ਲੋੜ ਹੈ। ਜਿੰਨਾ ਇਹਨਾਂ ਨੂੰ ਸਪੋਰਟ ਯੂਨੈਨਿਮਸਲੀ ਕੀਤਾ ਗਿਆ, ਮੈਨੂੰ ਯਾਦ ਹੈ ਮੈਂ ਉਦੋਂ ਕੈਪਟਨ ਅਮਰਿੰਦਰ ਸਿੰਘ ਜੀ ਦੀ ਸਰਕਾਰ ਦਾ ਹਿੱਸਾ ਸੀ, ਜਦੋਂ ਕਾਂਗਰਸ ਨੇ ਦੋ ਹਜ਼ਾਰ ਚਾਰ ਦੇ ਵਿੱਚ ਟਰਮੀਨੇਸ਼ਨ ਵਾਟਰ ਟਰਮੀਨੇਸ਼ਨ ਐਕਟ ਲੈ ਕੇ ਆਂਦਾ ਸੀ। ਉਦੋਂ ਜਿੰਨੀ ਆਪੋਜੀਸ਼ਨ ਪਾਰਟੀਆਂ ਸੀ, ਉਹਨਾਂ ਨੇ ਸਾਡੀ ਮਦਦ ਕੀਤੀ। ਉਹਨਾਂ ਨੂੰ ਸੁਚੱਜੇ ਢੰਗ ਦੇ ਨਾਲ ਸਾਡੀ ਪਾਰਟੀ ਨੇ ਤੇ ਉਸ ਟਾਈਮ ਦੇ ਮੁੱਖ ਮੰਤਰੀ ਨੇ ਉਹਨਾਂ ਦਾ thanks ਵੀ ਕੀਤਾ ਸੀ। ਅੱਜ ਅਸੀਂ ਵੇਖਿਆ ਕਿ ਪਿਛਲੀ ਬੈਕਗ੍ਰਾਉਂਡ ਉਹਨਾਂ ਨੂੰ ਖੰਗਾਲਣੇ ਸ਼ੁਰੂ ਕਰ ਦਿੱਤੇ ਤੇ ਬਹੁਤ ਸਾਰੇ ਕੁਝ ਇਹੋ ਜਿਹੇ ਫੈਕਟਸ ਹਨ ਜਿਨ੍ਹਾਂ ਬਾਰੇ ਕੰਪਲੀਟ ਮੈਂਬਰਸ ਨੂੰ ਨੌਲੇਜ ਹੈ ਨਹੀਂ ਸੀ, ਜਿਨ੍ਹਾਂ ਦੀ ਹੁਣ ਡਿਟੇਲ 'ਚ ਮੈਂ ਜਾਣਾ ਨਹੀਂ ਚਾਹਾਂਗਾ। ਬਟ ਮੈਂ ਇੰਨੀ ਗੱਲ ਜ਼ਰੂਰ ਕਹਿਣਾ ਚਾਹਨਾ ਕਿ ਦੋ ਹਜ਼ਾਰ ਚਾਰ ਦਾ ਜਿਹੜਾ ਹਿਸਟੋਰਿਕ ਵਾਟਰ ਅਸੀਂ ਇਹ ਕੀਤਾ ਸੀ, ਐਕਟ ਖਾਰਜ ਕੀਤਾ ਸੀ, ਟਰਮੀਨੇਸ਼ਨ ਆਫ ਵਾਟਰ ਐਕਟ ਜਿਹੜੇ ਨੇ, ਉਹ ਅੱਜ ਦੇ ਦਿਨ ਤੱਕ ਦੋ ਹਜ਼ਾਰ ਪੱਚੀ ਆ ਚੁੱਕਿਆ, ਅਜੇ ਤੱਕ ਪਾਣੀ ਪੰਜਾਬ ਦਾ ਇੱਕ ਡ੍ਰੌਪ ਪਾਣੀ ਨਹੀਂ ਜਾ ਸਕਿਆ, ਕਿਉਂਕਿ ਉਸ ਟਾਈਮ ਕਾਂਗਰਸ ਦੀ ਸਰਕਾਰ ਨੇ ਪੰਜਾਬ ਦੇ ਹੱਕ 'ਚ ਡਟ ਕੇ ਪਹਿਰਾ ਦਿੱਤਾ। ਅਸੀਂ ਗਾਂਹ ਵੀ ਡਟ ਕੇ ਪਹਿਰਾ ਦੇਵਾਂਗੇ। ਅਸੀਂ ਇੰਨਾ ਜ਼ਰੂਰ ਚਾਹੁੰਦੇ ਹਾਂ, ਜਿਹਦਾ ਜ਼ਿਕਰ ਮੇਰੇ ਸਾਰੇ ਸਾਥੀਆਂ ਨੇ ਕੀਤਾ, ਕਿ ਸਰਕਾਰ ਗੰਭੀਰਤਾ ਦੇ ਨਾਲ ਸਪੈਸ਼ਲੀ ਜਿਹੜਾ ਡੈਮ ਸੇਫਟੀ ਐਕਟ ਹੈ, ਇਹਨੂੰ ਜੇ ਪਹਿਲੇ ਹੱਥੋਂ ਹੀ ਅਸੀਂ ਗੰਭੀਰਤਾ ਨਾਲ ਲੈਂਦੇ ਤੇ ਅੱਜ ਇੱਥੋਂ ਤੱਕ ਪੋਜੀਸ਼ਨ ਨਹੀਂ ਸੀ ਪਹੁੰਚੀ। ਤੋ ਇਹ ਸਾਰੀਆਂ ਚੀਜ਼ਾਂ ਨੂੰ ਅਸੀਂ ਸਾਹਮਣੇ ਰੱਖਣਾ ਚਾਹੁੰਦੇ ਹਾਂ।
ਤੁਸੀਂ ਮੰਨਦੇ ਹੋ ਕਿ ਦੇਰ ਆਏ ਦਰੁਸਤ ਆਏ ਡੈਮ ਡੈਮ?
ਨਹੀਂ, ਗੱਲ ਇਸ ਤਰ੍ਹਾਂ ਕਿ ਹੁਣ ਟਾਈਮ ਹੀ ਇਹੋ ਜਿਹਾ ਆ ਚੁੱਕਿਆ ਜੀ, ਦਰੁਸਤ ਤੇ ਅਜੇ ਆਣਾ ਹੈ। ਗਵਰਨਮੈਂਟ ਐਕਟ ਕਰੇਗੀ ਤੇ ਦਰੁਸਤ ਆਇਆ ਜਾਏਗਾ। ਆਮ ਤੌਰ ਇਸ ਤੋਂ ਪਹਿਲੇ ਕਈ ਦਫਾ ਇਹ ਗੱਲ ਹੋ ਚੁੱਕੀ ਹੈ ਕਿ ਉਸ ਨੂੰ ਫੋਲੋ ਅਪ ਕਰਨ ਦੇ ਵਿੱਚ ਗਵਰਨਮੈਂਟ ਕਸਰ ਛੱਡ ਤੋ ਅਸੀਂ ਸਾਡੀ ਇਹ ਪਾਰਟੀ ਵੱਲੋਂ ਇੱਕ ਬਹੁਤ ਇੱਕ ਓਨੈਸਟ ਰਾਏ ਹੋਏਗੀ ਗਵਰਨਮੈਂਟ ਨੂੰ ਕਿ ਜੋ ਜੋ ਅੱਜ ਇੱਥੇ ਗੱਲ ਹੋਈ ਹੈ, ਫਲੋਰ ਆਫ the house ਜਾਂ ਰੈਜ਼ੋਲੂਸ਼ਨ ਚ ਆਈ ਹੈ, ਉਹਨੂੰ ਬੜਾ ਮੁਸਤੈਦੀ ਨਾਲ ਕਚਹਿਰੀਆਂ ਦੇ ਵਿੱਚ, ਬਾਹਰ ਵੀ ਉਹਨੂੰ ਬਕਾਇਦਾ ਤੌਰ ਉਸ ਗੱਲ ਦੇ ਉੱਤੇ ਇਹ ਨਾ ਹੋਏ ਕਿ ਇੱਥੇ ਹੀ ਸੈਸ਼ਨ ਖਤਮ ਹੋਏ ਤੇ ਇੱਥੇ ਹੀ ਗੱਲ ਰਹਿ ਜੇ, ਕਿ ਇਹਨੂੰ ਤਗੜੇ ਹੋ ਕੇ ਇਹਨੂੰ ਜਿੱਥੇ ਵੀ ਲੜਾਈ ਲੜਨ ਦੀ ਲੋੜ ਹੈ ਲੜੀ ਜਾਏ। ਕਿਸੇ ਹਿਸਾਬ ਦੇ ਨਾਲ ਪੰਜਾਬ ਦਾ ਕੋਈ ਲੀਗਲ ਐਂਗਲ ਜਾਂ ਕੋਈ ਹਾਊਸ ਵੱਲੋਂ ਕੋਈ ਚੀਜ਼ ਦੀ ਫੇਰ ਲੋੜ ਹੈ ਤੇ we are willing to support them again. ਸੋ ਇਹ ਮੈਂ ਆਪਣੀ ਗੱਲ ਕਰਨਾ ਚਾਹੁੰਦਾ। ਜੇ ਕੋਈ ਹੋਰ ਕੋਈ ਕੋਈ ਗੱਲ ਰੱਖਣਾ ਚਾਹੋ।
बाजवा साहब, बाजवा साहब, एक बाजवा साहब, आज सी एम साहब जब बोल रहे थे, उन्होंने कहा है कि पंजाब ने देश को आजाद करा के एक बहुत बड़ी गलती कर दी है, तो उस बयान को आप कैसे देखते हैं?
देखो, <clears throat> मैं इससे कोई ज्यादा इसकी डूंघाई में नहीं जाना चाहता। मेरा ख्याल Chief Minister would be a better judge. जो चीफ मिनिस्टर ने बात कही, उसको वो खुद ही आपको समझा सकते हैं कि उनका कहने का लहजा क्या था और मतलब क्या था, क्योंकि आज एक पंजाब के लिए गंभीर दिन, सारा पंजाब चिंतित है कि पंजाब के पानी जो हैं, कोई भी इधर से बाहर नहीं जाना चाहिए। सो आज अभी थोड़ी देर पहले तक हमने गवर्नमेंट को फुली सपोर्ट किया for the cause of Punjab, for the cause of water. So मैं इस टाइम कोई ऐसी बात नहीं कहना चाहता जिसका ये मकसद हो कि अभी हाउस खत्म हुआ है और फिर नुक्ताचीनी शुरू हो गई है। मेरा ख्याल Chief Minister would be the best judge, वो इस बात पर जवाब दे पाए।
ਪਿਛਲੀਆਂ ਸਰਕਾਰਾਂ ਵੱਲੋਂ ਜਿਹੜੀ ਅ, ਗਲਤੀਆਂ ਤਾਂ ਹੋਈਆਂ, ਮੰਨਦੇ ਹੋ ਨਾ ਤੁਸੀਂ? ਜਿਵੇਂ ਹੁਣ ਤੁਸੀਂ ਆਪ
ਮੇਰੀ ਸੁਣ ਲਓ, ਅਸੀਂ ਇੱਕੋ ਗੱਲ ਕਹੀ ਹੈ, ਜਿਹੜਾ ਸਟੈਂਡ ਕਲੀਅਰ ਕੀਤਾ ਦੋ ਹਜ਼ਾਰ ਚਾਰ ਦੇ ਵਿੱਚ, ਜੋ ਵੀ ਉਸ ਤੋਂ ਪਹਿਲੇ ਕੁਝ ਵੀ ਹੋਇਆ ਸੀ, ਅਸੀਂ ਵਾਟਰ ਟਰਮੀਨੇਸ਼ਨ ਬਿੱਲ ਲਿਆ ਕੇ ਸਾਰਾ ਕੁਝ ਹੀ ਖਤਮ ਕਰਤਾ ਜੀ।
ਬਾਜਵਾ ਸਾਹਿਬ, ਤੁਸੀਂ ਦੋ
ਅੱਜ ਦੇ ਦਿਨ ਤੱਕ ਅੱਜ ਦੇ ਦਿਨ ਤੱਕ ਉਹ ਸਟੈਂਡ ਕਰ ਰਹੇ ਹਨ, very good stand with Punjab. ਗਲਤੀ ਕਿਹੜੀ ਗੱਲ ਦੀ ਅਸੀਂ ਮੰਨੀਏ?
ਨਹੀਂ, ਉਹਦੇ ਤੋਂ ਦੋ ਹਜ਼ਾਰ ਚਾਰ ਦੇ ਟਰਮੀਨੇਸ਼ਨ ਐਕਟ ਤੋਂ ਸਾਨੂੰ ਕੀ ਇਸ ਵਕਤ ਕੋਈ ਜ਼ਰੂਰਤ ਹੈ? ਉਹਦੇ ਤੋਂ ਕੋਈ ਸਾਨੂੰ ਸੇਧ ਲੈਣੀ ਚਾਹੀਦੀ ਉਹ?
ਨਹੀਂ, ਸੇਧ ਇਹ ਲੈਣੀ ਚਾਹੀਦੀ ਕਿ ਸਾਨੂੰ Supreme Court, Honourable Supreme Court 'ਚ ਲੜਨ ਦੀ ਲੋੜ ਏ, ਚੰਗੇ ਅਟਾਰਨੀਜ਼ ਕਰਨ ਦੀ ਲੋੜ ਏ, ਪੈਰਵਾਈ ਕਰਨ ਦੀ ਲੋੜ ਏ। ਤੁਸੀਂ ਚੰਗੇ ਵਕੀਲ ਵੀ ਕਰਦੇ ਹੋ, ਪੈਰਵਾਈ ਤੇ ਦੀ ਲੋੜ ਹੁੰਦੀ ਜੀ। ਐਂਡ ਹੁਣ ਆਹ ਨਵੀਂ ਚੀਜ਼ ਆ ਗਈ ਹੈ ਜੀ, ਜਿਸ ਤਰ੍ਹਾਂ ਇਹਦਾ ਭਾਖੜਾ ਬਿਆਸ ਜਿਹੜਾ ਮੈਨੇਜਮੈਂਟ ਦਾ ਸਿਸਟਮ ਹੈ, ਬੋਰਡ ਹੈ, ਅਸੀਂ ਖੁਦ ਡਿਮਾਂਡ ਕੀਤੀ ਸੀ ਕਿ ਇਸ ਨੂੰ ਸਕ੍ਰੈਪ ਕਰਨ ਦੀ ਲੋੜ ਹੈ, ਕਿਉਂਕਿ ਪੰਜਾਬ ਦਾ ਸੱਠ ਚਾਲੀ ਦਾ ਇਹਦੇ ਵਿੱਚ ਹੱਕ ਸੀ। ਵੋਟ ਸਾਡੇ ਕੋਲ ਇੱਕ ਹੈ, ਬਾਕੀ ਸੂਬਿਆਂ ਕੋਲ ਵੀ ਸਾਰਿਆਂ ਦੀ ਵੋਟ ਹੈ, ਬਟ ਬਾਕੀ ਸੂਬਿਆਂ ਦੇ ਵਿੱਚ ਜਾਂ ਤੇ ਮੇਰਾ ਖਿਆਲ ਇਹਨਾਂ ਕੋਈ ਅਣਗਹਿਲੀ ਰਹੀ ਇਹਨਾਂ ਨੇ, ਜਿਸ ਤਰ੍ਹਾਂ ਹਿਮਾਚਲ ਹੀ ਹੈ, ਅਸੀਂ ਪਤਾ ਕਰਾਇਆ ਸੀ, ਉਹਨਾਂ ਕਿਹਾ ਜੀ ਕਿ ਸਾਡੇ ਕੋਲ ਇਹਨਾਂ ਨੇ ਕਿਸੇ ਕਿਸਮ ਦੀ ਸਪੋਰਟ ਮੰਗੀ ਨਹੀਂ।
ਜੇ ਮੰਗ ਲੈਂਦੇ ਤੇ ਅਸੀਂ ਕਰ ਦਿੰਦੇ। ਤੋ ਸੋ ਇਹੋ ਜਿਹੀ ਕਈ ਵਾਰ ਕੋਈ ਕਸਰ ਰਹਿ ਜਾਂਦੀ ਹੈ ਜਿਹੜੀ ਅਸੀਂ ਸਮਝਾਂਗੇ ਕਿ ਇਹਨਾਂ ਨੂੰ ਨਹੀਂ ਕਰਨੀ ਚਾਹੀਦੀ।
Act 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 resolution ਕਰਨਾ ਨਹੀਂ ਸਕਦਾ।
ਹਾਂ ਹਾਂ, ਆਓ ਤੁਸੀਂ।
ਬਾਜਵਾ ਸਾਹਿਬ, ਬਾਜਵਾ ਸਾਹਿਬ, ਬਾਜਵਾ ਸਾਹਿਬ, ਸਕ੍ਰੈਪ ਜਾਂ ਪੁਨਰਗਠਨ, ਸਾਰੇ ਕਲੀਅਰ ਕਰ ਦਿਓ ਥੋੜਾ ਜਿਹਾ।
ਕਿਹੜੀ
ਸਕ੍ਰੈਪ ਜਾਂ ਪੁਨਰਗਠਨ ਬੀਬੀਐਮਬੀ?
ਦੱਸੋ ਪੜ੍ਹ
ਦੇਖੋ, ਇਹਦੇ ਚ ਦੇਖੋ, ਪਹਿਲੀ ਗੱਲ ਤਾਂ ਡੈਮ ਸੇਫਟੀ ਐਕਟ ਜਿਹੜਾ ਆ, ਉਹ ਦੋ ਹਜ਼ਾਰ ਇੱਕੀ ਦੇ ਐਂਡ ਚ ਆਇਆ ਸੀ। ਇਹ ਸਰਕਾਰ ਪਿਛਲੇ ਤਿੰਨ ਸਾਲ ਸੁੱਤੀ ਰਹੀ ਆ ਔਰ ਇਹਨਾਂ ਨੇ ਦੋ ਹਜ਼ਾਰ ਬਾਈ ਦੇ ਵਿੱਚ ਜਿਹੜੀ ਸਟੇਟ ਕਮੇਟੀ ਆ, ਉਹ ਵੀ ਬਣਾਤੀ ਸੀਗੀ।
ਫਾਰਮ ਫਾਰਮ ਕਰ ਇਹਨੇ ਐਕਸੈਪਟ ਕਰ।
ਇਹਦਾ ਮਤਲਬ ਇਹ ਹੋਇਆ ਕਿ ਇਹਨਾਂ ਨੇ ਉਸ ਗੱਲ ਨੂੰ ਐਕਸੈਪਟ ਕਰ ਲਿਆ ਵੀ ਅਸੀਂ ਡੈਮ ਸੇਫਟੀ ਜਿਹੜਾ ਐਕਟ ਬਣਿਆ ਗਵਰਨਮੈਂਟ ਆਫ ਇੰਡੀਆ ਦਾ, ਅਸੀਂ ਉਹਨੂੰ ਮੰਨਦੇ ਆ ਪੰਜਾਬ ਦੇ ਵਿੱਚ। ਹੁਣ ਲੀਗਲ ਲੜਾਈ ਹੋਊਗੀ, ਕਿਉਂਕਿ ਇਹ ਪਹਿਲਾ ਸਟੈਪ ਹੈ ਉਸ ਮਤੇ ਦੇ ਦੁਆਰਾ ਇਹਨੂੰ ਰੱਦ ਕਰਨ ਦਾ।
ਨਹੀਂ ਪ੍ਰਗਟ ਸਿੰਘ ਜੀ, ਉਹਨਾਂ ਨੇ ਸੀਐਮ ਸਾਹਿਬ ਨੇ ਅੰਦਰ ਸਟੇਟਮੈਂਟ ਦਿੱਤੀ ਹੈ, ਉਹ ਕਹਿੰਦੇ ਕਿ ਜਦੋਂ ਮੈਂ ਐਮਪੀ ਸੀਗਾ ਉਦੋਂ ਮੈਂ ਵਿਰੋਧ ਕੀਤਾ ਉਹਦਾ।
ਜਿਹੜੀ ਮੇਰੀ ਉਹਦਾ ਕਿਤੇ ਵਿਰੋਧ ਰਜਿਸਟਰਡ ਨਹੀਂ ਹੈ। ਉਹ ਤਾਂ ਦੋ ਸਾਲ ਜਿਹੜੇ ਐਮਪੀ ਸਾਊਥ ਦੇ ਸੀਗੇ, ਉਹਨਾਂ ਨੇ ਪੀਆਈਐਲ ਪਾਈ ਸੀ। ਇਸੇ ਕਰਕੇ ਰਾਜ ਸਭਾ ਚੋਂ ਦੋ ਹਜ਼ਾਰ ਇੱਕੀ ਚੋਂ ਪਾਸ ਹੋਇਆ ਔਰ ਲੋਕ ਸਭਾ ਦੇ ਵਿੱਚ ਦੋ ਹਜ਼ਾਰ ਉੱਨੀ ਦੇ ਵਿੱਚ ਪਾਸ ਹੋਇਆ। ਹੁਣ ਗੱਲ ਸਿਰਫ ਇੰਨੀ ਆ ਕਿ ਜਿੰਨਾ ਚਿਰ ਇਹਦੀ ਡੂੰਘਾਈ ਦੇ ਵਿੱਚ, ਕਿਉਂਕਿ ਇਹ ਨੀ ਜਰਕ ਆ, ਕਿਉਂਕਿ ਦਿੱਲੀ ਦੇ ਵਿੱਚ ਇਹਨਾਂ ਦੀ ਸਰਕਾਰ ਮੁੱਕ ਗਈ ਤੇ ਇਸ ਕਰਕੇ ਅੱਜ ਇਹਨਾਂ ਨੂੰ ਹੁਣ ਇਹ ਹੁਣ ਸੁੱਤੇ ਹੋਏ ਉੱਠੇ ਹੈਗੇ ਆ। ਅਸੀਂ ਇਹਦੀ ਸਪੋਰਟ ਕਰਦੇ ਆ, ਇਹ ਨਹੀਂ ਹੈ ਕਿ ਅਸੀਂ ਸਪੋਰਟ ਨਹੀਂ ਕਰਦੇ, ਪਰ ਇਹ ਇਹ ਸੁੱਤੇ ਹੋਏ ਉੱਠੇ ਆ ਤਿੰਨਾਂ ਸਾਲਾਂ ਬਾਅਦ ਤੇ ਇਸੇ ਕਰਕੇ ਹੀ ਅੱਜ ਜਿਹੜਾ ਇਹ ਬਿੱਲ ਲੈ ਕੇ ਆਏ ਆ। ਅਦਰਵਾਈਜ਼ ਜਦੋਂ ਇਹਦੀ ਡੀਪ ਜਾਵਾਂਗੇ, ਦੋ ਹਜ਼ਾਰ ਚਾਰ ਦੇ ਵਿੱਚ ਵੀ ਜਿਹੜੀਆਂ ਅਠੱਤਰ, ਉਨਾਸੀ ਤੇ ਅੱਸੀ ਕਲੌਜ਼ਸ ਆ, ਉਹ ਰਹਿ ਗਈਆਂ ਸੀ। ਜੇ ਉਹਨੂੰ ਚੈਲੰਜ ਕਰਾਂਗੇ, ਸਾਡੇ ਕੋਲ ਲੀਗਲ ਬੈਟਰ ਅਪਰਚੁਨਿਟੀ ਮਿਲੂਗੀ ਪੰਜਾਬ ਲਈ, ਤਾਂ ਕਿ ਅਸੀਂ ਉੱਥੇ ਜ਼ਿਆਦਾ ਵਧੀਆ ਤਰੀਕੇ ਨਾਲ ਲੜ ਸਕੀਏ। ਦੇਖੋ, ਅੱਜ ਹੀ ਇਹਨਾਂ ਨੇ ਬੀਬੀਐਮਬੀ ਨੇ ਹਾਈ ਕੋਰਟ ਦੇ ਵਿੱਚ ਰਿਟ ਪਾਈ ਹੈ, ਜਿਹਦੀ ਸੁਣਵਾਈ ਸ਼ਾਇਦ ਕੱਲ੍ਹ ਨੂੰ ਆ। ਸੋ ਇਹਦਾ ਮਤਲਬ ਲੀਗਲੀ ਸਾਨੂੰ ਹੌਲੀ ਹੌਲੀ ਵੀਕ ਕਰਕੇ, ਇਹ ਤਾਂ ਕਹਿੰਦੇ ਆ ਨਾ ਵੀ ਮੈਂ ਤਾਂ ਲੱਤ ਲਾ ਕੇ ਖੜ ਜਾਂਦਾ। ਅਸਲੀ ਗੱਲ ਹੈ, ਇਹ ਜਿੰਨੇ ਯੂ ਟਰਨ ਇਹ ਮਾਰਦੇ ਆ, ਅਸੀਂ ਤਾਂ ਇਸ ਕਰਕੇ ਕਹਿੰਦੇ ਵੀ ਭਾਈ ਖੜ, ਅੱਜ ਪੰਜਾਬ ਨਾਲ ਖੜਨ ਦੀ ਜ਼ਰੂਰਤ ਹੈ, ਇਹਦੇ ਤੇ ਪੋਲਿਟਿਕਸ ਨਾ ਕਰੋ। ਸੋ ਇਸ ਕਰਕੇ ਅਸੀਂ ਇਹਦਾ ਜਿਹੜੀ ਆ ਪਾਰਟੀ ਦੇ ਤੌਰ ਤੇ ਅਸੀਂ ਸਪੋਰਟ ਕਰ ਰਹੇ ਹਾਂ।
ਬੇਸਿਕਲੀ ਗੱਲ ਇੰਨੀ ਸੀ, ਅਸੀਂ ਚਾਹੁੰਦੇ ਹਾਂ ਕਿ ਐਜ਼ ਜਿਸ ਤਰ੍ਹਾਂ ਬਾਕੀ ਚੀਜ਼ਾਂ ਇੱਕ ਦਿਨ ਦਾ ਇਵੈਂਟ ਬਣਾ ਕੇ ਫਿਰ ਉੱਥੇ ਹੀ ਛੱਡ ਦਿੰਦੇ ਨੇ, ਇਹਨੂੰ ਇਵੈਂਟ ਨਾ ਬਣਾਇਓ, ਇਹਨੂੰ ਗੰਭੀਰਤਾ ਨਾਲ ਲਓ। ਇਹ ਬਹੁਤ ਸੀਰੀਅਸ ਮੈਟਰ ਹੈ। ਕਾਂਗਰਸ ਇਹਦੇ ਵਿੱਚ ਪੂਰੀ ਬੁਰਦ ਲਾ ਕੇ ਤੁਹਾਡੇ ਨਾਲ ਐਜ਼ ਅ ਰੌਕ ਖੜੀ ਹੈ ਤੇ ਇਹਨੂੰ ਇਵੈਂਟ ਨਾ ਬਣਾਓ ਕਿ ਇੱਕ ਦਿਨ ਦਾ ਇਵੈਂਟ ਹੋ ਗਿਆ ਤੇ ਕੰਮ ਨਿਬੜਿਆ ਤੇ ਹੁਣ ਅਗਲੀ ਚੀਜ਼ ਫੇਰ ਫੜ ਲਈ।
ਬਾਜਵਾ ਸਾਹਿਬ, ਅੱਜ
ਹਾਂਜੀ, ਦੇਖੋ, ਗੱਲ ਇਸ ਤਰ੍ਹਾਂ ਹੈ, ਇਹ ਤੇ ਕੋਈ ਵਕੀਲ ਹੀ ਚੰਗਾ ਦੱਸ ਪਾਏਗਾ ਜੀ। ਮੈਂ ਅੱਜ ਇਸ ਤੇ ਟਿੱਪਣੀ ਨਹੀਂ ਕਰਨਾ ਚਾਹੁੰਦਾ, ਕੋਰਟ ਦੇ ਵਿੱਚ ਤੇ ਵਕੀਲ ਹੀ ਦੱਸ ਪਾਣਗੇ। ਬਟ ਜਿਹੜੀ ਬੇਸਿਕ ਗੱਲ ਹੈ ਸੂਬੇ ਵੱਲੋਂ, ਉਹ ਸਾਨੂੰ ਕਰਨ ਦੀ ਲੋੜ ਹੈ। ਜਿਹੜੀ ਬੇਸਿਕ ਲੜਾਈ ਲੜਨ ਦੀ ਲੋੜ ਹੈ, ਉਹ ਸਾਨੂੰ ਸਾਹਮਣੇ ਰੱਖਣੀ।
ਇਹਦੇ ਇਹਦੇ ਲਈ ਇਹਦੇ ਲਈ ਤਾਂ ਰਾਦਰ ਇਹਦੇ ਲਈ ਰਾਦਰ ਸਾਨੂੰ ਇੱਕ ਐਕਸਪਰਟ ਕਮੇਟੀ ਬਣਾਉਣੀ ਚਾਹੀਦੀ ਆ। ਅਫਸਰ ਬਦਲਦੇ ਰਹਿੰਦੇ ਆ, ਵਕੀਲ ਬਦਲਦੇ ਰਹਿੰਦੇ ਆ, ਲੇਕਿਨ ਪੰਜਾਬ ਦਾ ਇੰਟਰਸਟ ਵਾਚ ਕਰਨ ਲਈ ਸਾਨੂੰ ਇੱਕ ਐਕਸਪਰਟਸ ਦੀ ਕਮੇਟੀ ਬਣਾਉਣੀ ਚਾਹੀਦੀ ਆ, ਤਾਂ ਕਿ ਉਹ ਕੰਟੀਨਿਊਸਲੀ ਇਹਨੂੰ ਵਾਚ ਕਰਕੇ, ਪਾਰਟੀ ਕੋਈ ਵੀ ਆਵੇ, ਸਰਕਾਰਾਂ ਕੋਈ ਵੀ ਆਉਣ, ਤੇ ਉਹ ਕਮੇਟੀ ਜਿਹੜੀ ਆ ਉਹ ਐਕਸਪਰਟਸ ਬੰਦਿਆਂ ਦੀ ਹੋਣੀ ਚਾਹੀਦੀ ਹੈ।
ਬਾਜਵਾ ਸਾਹਿਬ, ਕੋਈ ਪਾਵਰ ਮਿਨਿਸਟਰ ਦੇ ਨਾਲ ਜਾਂ ਪੀਐਮ ਸਾਹਿਬ ਨਾਲ ਕੋਈ ਮੁਲਾਕਾਤ ਦਾ ਸਮਾਂ ਲੈ ਰਹੇ ਹੋ? ਕਿਉਂਕਿ ਆਲ ਪਾਰਟੀ ਮੀਟਿੰਗ ਵੀ ਹੋਈ ਆ, ਉਹਦਾ ਹੀ ਕੋਈ ਗੱਲਬਾਤ ਹੋਈ?
ਦੇਖੋ ਤੇ ਵੇਖੋ, ਅੱਜ ਮਾਨ ਸਾਹਿਬ ਨੂੰ ਸਾਰੇ ਹਾਊਸ ਦੀ ਫੀਲ ਕੀ ਸੀ ਕਿ ਤੁਸੀਂ ਅੱਗੇ ਲੱਗੋ, ਅਸੀਂ ਨਾਲ। ਭਾਵੇਂ ਪ੍ਰਾਈਮ ਮਿਨਿਸਟਰ ਨੂੰ ਮਿਲਣਾ ਹੈ, ਪਾਵਰ ਮਿਨਿਸਟਰ ਨੂੰ ਮਿਲਣਾ, ਬਟ ਰਹਿਨੁਮਾਈ ਤੇ ਚੀਫ ਮਿਨਿਸਟਰ ਨੂੰ ਹੀ ਕਰਨੀ ਪਏਗੀ। ਕੋਈ ਐਜੀਟੇਸ਼ਨਲ ਪ੍ਰੋਗਰਾਮ ਬਣਾਉਣਾ ਹੈ, ਕੋਈ ਪ੍ਰਾਈਮ ਮਿਨਿਸਟਰ ਦੇ ਦਫ਼ਤਰ ਜਾਂ ਘਰ ਦੇ ਬਾਹਰ ਬਹਿਣਾ ਹੈ। ਮੈਨੂੰ ਯਾਦ ਹੈ, ਇੱਕ ਸਿਮਿਲਰ ਕੇਸ ਦੇ ਵਿੱਚ ਜਦੋਂ ਸਾਡੀ ਫਸਲ ਨਹੀਂ ਸੀ ਚੁੱਕੀ ਜਾ ਰਹੀ, ਕਾਂਗਰਸ ਦੀ ਸਰਕਾਰ, ਕਾਂਗਰਸ ਦਾ ਚੀਫ ਮਿਨਿਸਟਰ ਮੰਤਰੀਆਂ ਸਮੇਤ ਅਸੀਂ ਮੋਦੀ ਸਾਹਿਬ ਦੇ ਘਰ ਦੇ ਬਾਹਰ ਬੈਠੇ ਸੀ, ਉਹ ਸੌਰੀ, ਵਾਜਪਾਈ ਸਾਹਿਬ ਦੇ ਘਰ ਦੇ ਬਾਹਰ ਬੈਠੇ ਸੀ। Immediately within two hours Prime Minister called us in, ਸਾਡੀ ਗੱਲ ਸੁਣੀ ਗਈ, ਗੱਲ ਨੇਪਰੇ ਚੜ ਗਈ। ਸੋ ਇਸ ਤਰ੍ਹਾਂ ਹੀ ਹੁਣ ਪਹਿਲ ਕਦਮੀ ਤੇ ਸੀਐਮ ਪੰਜਾਬ ਨੂੰ ਕਰਨੀ।
ਐਲਓਪੀ ਤੁਸੀਂ ਕੋਈ ਲੈਟਰ ਵਗੈਰਾ ਲਿਖਣਾ ਚਾਹੁੰਦੇ ਹੋ ਪ੍ਰਧਾਨ?
ਤੇ ਮੇਰੀ ਗੱਲ ਨਹੀਂ ਸਮਝਦੇ, ਅਸੀਂ ਸਾਰਾ ਕੁਝ ਹੀ ਅੱਜ ਪਾਵਰ ਜਿਹੜੀਆਂ ਚੀਫ ਮਿਨਿਸਟਰ ਨੂੰ ਹੈਂਡਓਵਰ ਕਰ ਦਿੱਤੀਆਂ, ਹੀ ਮਸਟ ਲੀਡ। ਦੇਖੋ, ਪ੍ਰਾਈਮ ਅੱਜ ਤੇ ਸਾਰੇ
ਪਾਰਟੀ ਮੀਟਿੰਗ ਦਾ ਸਿਲਸਿਲਾ ਅੱਗੇ ਵੀ ਰਹੇਗਾ, ਕਿਉਂਕਿ ਅਜੇ ਤਾਂ ਸਿਰਫ ਇੱਕ ਅ, ਦਿੱਲੀ ਕੀਤਾ।
ਦੇਖੋ ਜੀ, ਪਿੱਛੇ ਉਹਨਾਂ ਨੇ ਆਲ ਪਾਰਟੀ ਮੀਟਿੰਗ ਬੁਲਾਈ, ਅਸੀਂ ਆਪਣੇ ਰਿਪਰੈਜ਼ੈਂਟੇਟਿਵ ਸੀਨੀਅਰ ਮੋਸਟ ਘੱਲਾਤੇ ਸੀ। ਹੁਣ ਜੇ ਫਰਦਰ ਕਰਨਗੇ, ਜ਼ਰੂਰ ਕਰਾਂਗੇ।
ਅੱਛਾ ਬਾਜਵਾ ਸਾਹਿਬ, ਇੱਕ ਡੈਮ ਸੇਫਟੀ ਐਕਟ ਐਕਟ ਹੈ ਜਿਹੜਾ, ਉਹਦੇ ਤੇ ਮੁੱਖ ਮੰਤਰੀ ਹੁਣ ਪ੍ਰੈਸ ਕਾਨਫਰੰਸ ਬੋਲ ਕੇ ਗਏ ਆ, ਕਹਿੰਦੇ ਅਸੀਂ ਰੱਦ ਕਰਾਂਗੇ, ਨਾਲ ਅਸੀਂ ਆਪਣਾ ਪੰਜਾਬ ਦਾ ਡੈਮ ਸੇਫਟੀ ਐਕਟ ਲੈ ਕੇ ਆਵਾਂਗੇ।
ਵੇਖੋ ਉਹ
ਲੱਗਦਾ ਸੀ ਕਿ ਅੱਜ ਰੱਦ ਕਰਨਾ ਹੁੰਦਾ ਤਾਂ ਅੱਜ ਮੌਕਾ ਸੀ।
ਦੇਖੋ, ਇਸ ਤਰ੍ਹਾਂ ਮੇਰੀ ਸੁਣ ਲਓ, ਇਹ ਪ੍ਰਿਪੇਅਰਡ ਨਹੀਂ ਸਨ ਜੋ ਮੈਨੂੰ ਨਜ਼ਰ ਆਇਆ, ਕਿਉਂਕਿ ਇਹ ਬਾਜਵਾ ਸਾਹਿਬ ਨੇ, ਸਰ ਤ੍ਰਿਪਤ ਰਜਿੰਦਰ ਸਿੰਘ ਬਾਜਵਾ ਜੀ ਨੇ ਹੀ ਇਹ ਗੱਲ ਕਹੀ ਸੀ ਕਿ ਤੁਹਾਨੂੰ ਤੇ ਇੱਥੇ ਲੈ ਕੇ ਆਉਣਾ ਚਾਹੀਦਾ ਸੀ ਇਹ। ਇਸ ਨੂੰ ਤੇ ਇਹਨਾਂ ਨੇ, ਉਹ ਕਹਿੰਦੇ ਟਾਈਮ ਘੱਟ ਸੀ, ਡਰਾਫਟਿੰਗ ਨਹੀਂ ਹੋ ਸਕੀ।
ਡਰਾਫਟਿੰਗ ਨਹੀਂ ਹੋਈ।
So this was his exact words. ਉਹਦਾ ਮਤਲਬ ਹੈ ਕਿ they were not prepared, so let them be prepared and ਇੱਕਦਮ ਜਲਦੀ ਲੈ ਕੇ ਆਣ। We are willing to again support it.
ਚਲੋ।
ਆਜੋ ਇੱਧਰ ਹੀ ਆ।
ਤੁਸੀਂ ਬਣੇ ਰਹੋ ਹਰ ਤਾਜ਼ਾ ਅਪਡੇਟ ਦੇ ਲਈ On Sky T V ਦੇ ਨਾਲ।